ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ Kahoon ਦੀ ਇਸ ਅਗਲੀ ਲੜੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਪੰਜਾਬ ਸਰਕਾਰ ਪਿਛਲੇ ਦਿਨੀਂ ਨਾਬਾਲਗਾਂ ਦੇ ਦੋ ਪਹੀਆ ਤੇ ਚਾਰ ਪਹੀਆ ਵਾਹਨਾਂ ਦੇ ਉੱਪਰ ਜੁਰਮਾਨਾ ਵਧਾ ਕੇ ਤੇ ਮਾਪਿਆਂ ਨੂੰ 3 ਸਾਲ ਦੀ ਸਜ਼ਾ ਦਾ ਉਹਦੇ ਵਿੱਚ ਪ੍ਰਾਵਧਾਨ ਕਰਕੇ ਕਾਫੀ ਚਰਚਾ ਦੇ ਵਿੱਚ ਰਹੀ। ਇਸੇ 20 ਤਾਰੀਖ ਨੂੰ ਜਿਹੜਾ ਹੈ ਉਸ ਕਾਨੂੰਨ ਨੇ ਲਾਗੂ ਹੋਣਾ ਸੀਗਾ, ਜਿਹਦੇ ਨਾਲ ਇਹ ਸਖਤ ਕਾਨੂੰਨ ਜਿਹੜਾ ਹੈ ਪੰਜਾਬ ਭਰ ਦੇ ਵਿੱਚ ਲਾਗੂ ਹੋ ਜਾਣਾ ਸੀ। ਪਰ ਇਹਦੇ ਨਾਲ ਹੀ ਬੜੇ ਹੀ ਚੁੱਪ ਚਪੀਤੇ ਸਰਕਾਰ ਨੇ ਇੱਕ ਹੋਰ ਜਿਹੜਾ ਹੈ ਨਵਾਂ ਟੈਕਸ ਜਿਹੜਾ ਹੈ ਪੰਜਾਬ ਦੇ ਲੋਕਾਂ ਦੇ ਉੱਪਰ ਉਹ ਲਗਾ ਦਿੱਤਾ ਹੈ। ਇਹ ਟੈਕਸ ਜਿਹੜਾ ਹੈ ਉਹ ਪੁਰਾਣੇ ਵਾਹਨ ਜਿਹੜੇ ਨੇ, ਪੁਰਾਣੀਆਂ ਗੱਡੀਆਂ ਨੇ, ਉਹਨਾਂ ਦੇ ਉੱਪਰ ਲਗਾਇਆ ਗਿਆ ਹੈ ਤੇ ਇਸ ਨੂੰ ਜੋ ਨਾਮ ਦਿੱਤਾ ਗਿਆ ਹੈ, ਉਹ ਨਾਮ ਦਿੱਤਾ ਗਿਆ ਹੈ ਗ੍ਰੀਨ ਟੈਕਸ ਦਾ। ਇਹ ਗ੍ਰੀਨ ਟੈਕਸ ਹੈ, ਉਹ ਲਗਾਇਆ ਗਿਆ ਹੈ ਪੰਜਾਬ ਦੇ ਲੋਕਾਂ ਦੇ ਉੱਪਰ। ਕੀ ਹੈ ਇਹ ਟੈਕਸ? ਜਿਹੜੇ ਪੁਰਾਣੇ ਵਾਹਨ, ਉਹਨਾਂ ਤੋਂ ਭਾਵ ਇਹ ਹੈ ਕਿ ਜਿਹੜੇ ਵਹੀਕਲ, ਜਿਹੜੇ ਵਾਹਨ ਨੇ, ਜਿਨ੍ਹਾਂ ਨੂੰ 15 ਸਾਲ ਤੋਂ ਵੱਧ ਦਾ ਟਾਈਮ ਹੋ ਗਿਆ ਨੇ ਤੇ ਆਪਣੀ ਤੈਅਸ਼ੁਦਾ ਜਿਹੜੀ ਉਹਨਾਂ ਦੀ ਜ਼ਿੰਦਗੀ ਹੈ ਉਹ ਪੂਰੀ ਕਰ ਚੁੱਕੇ ਨੇ, ਉਹਨਾਂ ਦੇ ਉੱਪਰ ਜਿਹੜਾ ਹੈ ਇਹ ਟੈਕਸ ਜਿਹੜਾ ਹੈ ਲਗਾਇਆ ਹੈ। ਜਦੋਂ ਵੀ ਆਪਾਂ ਕੋਈ ਨਵਾਂ ਵਾਹਨ ਲੈਂਦੇ ਹੈਗੇ ਆ, ਚਾਹੇ ਟੂ ਵੀਲਰ ਹੋਵੇ, ਚਾਹੇ ਫੋਰ ਵੀਲਰ ਹੋਵੇ, ਉਹਦੀ ਜਦੋਂ ਰਜਿਸਟ੍ਰੇਸ਼ਨ ਕਰਾਈ ਜਾਂਦੀ ਹੈ, ਆਰਸੀ ਬਣਾਉਂਦੇ ਆ ਜਿਹਨੂੰ ਆਪਾਂ ਕਹਿੰਦੇ ਆ, ਉਹ ਦੇ ਵਿੱਚ ਜਿਹੜਾ 15 ਸਾਲ ਹੀ ਜਿਹੜੀ ਹੈ ਉਹਦੀ ਮਿਆਦ ਹੁੰਦੀ ਹੈ, ਪਾਸਿੰਗ ਹੁੰਦੀ ਹੈ ਤੇ ਉਹ ਆਰਸੀ ਜਿਹੜੀ ਹੈ ਉਹ 15 ਸਾਲ ਤੱਕ ਹੀ ਜਿਹੜੀ ਉਹ ਵੈਲਿਡ ਹੁੰਦੀ ਹੈ। ਉਸ ਤੋਂ ਬਾਅਦ ਉਹ ਜਿਹੜਾ ਨੇ ਉਹ ਜਾ ਕੇ ਦੁਬਾਰਾ ਰੀਨਿਊ ਕਰਾਉਣੀ ਪੈਂਦੀ ਹੈਗੀ ਹੈ। ਕਾਰਨ ਕੀ ਹੈ ਇਸ ਟੈਕਸ ਨੂੰ ਲਾਉਣ ਦਾ? ਕਿਉਂ ਸਰਕਾਰ ਨੇ ਜਿਹੜਾ ਹੈ ਉਹ ਟੈਕਸ ਲਾਇਆ ਹੈ? ਸਰਕਾਰ ਦਾ ਕਹਿਣਾ ਇਹ ਹੈ ਕਿ ਜਿਹੜੇ ਪੁਰਾਣੇ ਵਾਹਨ ਨੇ, ਉਹਨਾਂ ਦੇ ਇੰਜਨ ਜਿਹੜੇ ਨੇ ਉਹ ਵੀ ਪੁਰਾਣੇ ਹੋ ਜਾਂਦੇ ਨੇ, ਇਸ ਕਰਕੇ ਉਹ ਧੂੰਆਂ ਜਿਹੜਾ ਹੈ ਉਹ ਆਮ ਵਾਹਨਾਂ ਦੇ ਨਾਲੋਂ ਜ਼ਿਆਦਾ ਛੱਡਦੇ ਨੇ ਤੇ ਉਹਦੇ ਨਾਲ ਜਿਹੜਾ ਹੈ ਪ੍ਰਦੂਸ਼ਣ ਦੇ ਵਿੱਚ ਵਾਧਾ ਹੁੰਦਾ ਹੈ। ਕਈ ਹੋਰ ਰਾਜ ਨੇ ਜਿੱਥੇ ਇਸ ਤਰ੍ਹਾਂ ਦੇ ਜਿਹੜੇ ਵਾਹਨ ਨੇ, ਜਿਹੜੇ 15 ਸਾਲ ਤੋਂ ਜ਼ਿਆਦਾ ਪੁਰਾਣੇ ਹੋ ਚੁੱਕੇ ਨੇ, ਉਹਨਾਂ ਦੇ ਉੱਪਰ ਬੈਨ ਵੀ ਜਿਹੜਾ ਹੈ ਪੂਰੀ ਤਰ੍ਹਾਂ ਲਗਾਇਆ ਹੋਇਆ ਹੈ। ਦਿੱਲੀ ਦੇ ਵਿੱਚ ਜਿਹੜਾ ਹੈ 10 ਸਾਲ ਤੋਂ ਪੁਰਾਣੀ ਜਿਹੜੀ ਡੀਜ਼ਲ ਗੱਡੀ ਹੈ ਉਹ ਤੁਸੀਂ ਸੜਕਾਂ ਦੇ ਉੱਪਰ ਨਹੀਂ ਚਲਾ ਸਕਦੇ ਹੈ ਤੇ ਪੈਟਰੋਲ ਦੀ ਜਿਹੜੀ ਹੈ ਉਹ 15 ਸਾਲ ਹੀ ਜਿਹੜੀ ਹੈ ਉਹਦੀ ਡਿਊਰੇਸ਼ਨ ਹੈ ਕਿ ਉਸ ਤੋਂ ਬਾਅਦ ਤੁਸੀਂ ਨਹੀਂ ਚਲਾ ਸਕਦੇ ਹੋ। ਕੇਂਦਰ ਸਰਕਾਰ ਜਿਹੜੀ ਹੈ ਉਹ ਵੀ ਇੱਕ ਸਕ੍ਰੈਪਿੰਗ ਪਾਲਿਸੀ ਲੈ ਕੇ ਆਈ ਸੀ, ਜਿਹਦੇ ਨਾਲ ਉਹ ਪੁਰਾਣੇ ਵਹੀਕਲ ਜਿਹੜੇ ਨੇ ਉਹਨੂੰ ਤੁਸੀਂ ਕਬਾੜ ਦੇ ਤੌਰ ਤੇ ਉੱਤੇ ਵੇਚ ਸਕਦੇ ਹੋ ਤੇ ਉਹਦੇ ਉੱਤੇ ਨਵਾਂ ਜਿਹੜਾ ਗੱਡੀ ਲੈਣ ਦੇ ਉੱਪਰ ਤੁਹਾਨੂੰ ਕਾਫੀ ਜਿਹੜਾ ਹੈ ਉਹ ਰਿਆਇਤਾਂ ਜਾਂ ਜਿਹੜਾ ਹੈ ਇਹ ਟੈਕਸ ਜਿਹੜੇ ਨੇ ਲਾਏ ਗਏ ਨੇ, ਉਹਨਾਂ ਦੀ ਜਾਣਕਾਰੀ ਜਿਹੜੀ ਹੈ ਉਹਦੇ ਵਾਸਤੇ ਅਸੀਂ ਤੁਹਾਨੂੰ ਇਹ ਜਿਹੜੀਆਂ ਅਲੱਗ-ਅਲੱਗ ਦਰਾਂ ਨੇ ਉਹ ਦੱਸ ਰਹੇ ਹਾਂ। ਹੁਣ ਇਹਨੂੰ ਸਰਕਾਰ ਨੂੰ ਇਹਦੀ ਵਿੱਚੋਂ ਕਮਾਈ ਕੀ ਹੋਏਗੀ, ਕਿੰਨੀ ਕਮਾਈ ਜਿਹੜੀ ਹੈ ਸਰਕਾਰ ਇਹ ਨਵੇਂ ਟੈਕਸ ਤੋਂ ਕਰ ਲੇਗੀ, ਇਹ ਵੀ ਬੜਾ ਇੱਕ ਦਿਲਚਸਪ ਵਿਸ਼ਾ ਹੈ।
ਜਿਹੜੇ ਖੁਦ ਸਰਕਾਰ ਦੇ ਅੰਕੜੇ ਨੇ ਜਾਂ ਸਰਕਾਰੀ ਅਨੁਮਾਨ ਨੇ, ਜਿਹੜੇ ਉਹਨਾਂ ਨੇ ਅਪਰੋਕਸੀਮੇਟ ਫਿਗਰ ਲਾਏ ਨੇ ਕਿ ਹਾਂ ਅਸੀਂ ਇੰਨੀ ਕਮਾਈ ਕਰ ਸਕਦੇ ਹਾਂ, ਉਹਨਾਂ ਦੇ ਮੁਤਾਬਿਕ ਜਿਹੜਾ ਨਵਾਂ ਗ੍ਰੀਨ ਟੈਕਸ ਹੈ, ਇਹਦੇ ਨਾਲ ਸਰਕਾਰੀ ਜਿਹੜਾ ਖਜ਼ਾਨਾ ਹੈ ਉਹਦੇ ਵਿੱਚ ਕੁੱਲ 34 ਕਰੋੜ ਤੇ 40 ਲੱਖ ਰੁਪਏ ਦੀ ਸਾਲ ਦੀ ਆਮਦਨੀ ਜਿਹੜੀ ਹੈ ਹੋ ਸਕਦੀ ਹੈ। ਕੁੱਲ 34 ਕਰੋੜ 40 ਲੱਖ ਰੁਪਏ ਦੀ ਜਿਹੜੀ ਆਮਦਨੀ ਹੈ ਇਹਨਾਂ ਟੈਕਸਾਂ ਨਾਲ ਸਰਕਾਰ ਨੂੰ ਹੋਏਗੀ। ਇਹ ਕਮਾਈ ਕੋਈ ਖਾਸ ਨਹੀਂ ਗਿਣੀ ਜਾ ਸਕਦੀ, ਬਹੁਤ ਹੀ ਥੋੜ੍ਹੀ ਜਿਹੜੀ ਹੈ ਵੈਲਿਊ ਬਣਨੀ ਹੈ। ਫਿਰ ਇਹ ਟੈਕਸ ਕਿਉਂ ਲਾਇਆ ਗਿਆ ਹੈ, ਇਹ ਵੀ ਇੱਕ ਬਹੁਤ ਵੱਡਾ ਪ੍ਰਸ਼ਨ ਹੈ। ਜੇ ਆਪਾਂ ਇਹਨੂੰ ਸਮਝਣਾ ਹੋਵੇ, ਤੁਲਨਾ ਕਰਨੀ ਹੋਵੇ ਇਹਦੀ ਸਰਕਾਰੀ ਜਿਹੜਾ ਸਬਸਿਡੀ ਹੈ ਔਰਤਾਂ ਨੂੰ ਮੁਫਤ ਸਫ਼ਰ ਦੀ ਦਿੱਤੀ ਜਾਂਦੀ ਹੈ ਜਿਹੜੀ, ਉਹਦੇ ਨਾਲ ਕਰੀਏ ਤਾਂ ਸਰਕਾਰ ਜਿਹੜਾ ਹੈ ਸਰਕਾਰੀ ਬੱਸਾਂ ਦੇ ਵਿੱਚ ਔਰਤਾਂ ਨੂੰ ਮੁਫਤ ਸਫ਼ਰ ਕਰਨ ਵਾਸਤੇ ਜਿਹੜੀ ਇੱਕ ਸਾਲ ਦੀ ਸਬਸਿਡੀ ਦਿੰਦੀ ਹੈ ਉਹ 650 ਕਰੋੜ ਰੁਪਏ ਦੀ ਬਣਦੀ ਹੈ। ਸਰਕਾਰ 650 ਕਰੋੜ ਰੁਪਇਆ ਜਿਹੜਾ ਹੈ ਹਰ ਸਾਲ ਸੂਬੇ ਦੀਆਂ ਔਰਤਾਂ ਨੂੰ ਮੁਫਤ ਜਿਹੜਾ ਹੈ ਸਫ਼ਰ ਕਰਨ ਵਾਸਤੇ ਇੰਨੀ ਸਬਸਿਡੀ ਜਿਹੜੀ ਹੈ ਉਹ ਦਿੰਦੀ ਹੈ। ਇਹ ਸਿਰਫ ਸਰਕਾਰੀ ਬੱਸਾਂ ਦੇ ਉੱਤੇ ਲਾਗੂ ਹੈ। ਸਰਕਾਰੀ ਬੱਸਾਂ ਦੇ ਵਿੱਚ ਹੀ ਸਫ਼ਰ ਫ੍ਰੀ ਹੈ ਔਰਤਾਂ ਦਾ, ਲੇਕਿਨ ਉਹਦੇ ਵਿੱਚ ਇੱਕ ਸ਼ਰਤ ਹੁੰਦੀ ਹੈ ਕਿ ਤੁਹਾਨੂੰ ਜਿਹੜਾ ਹੈ ਆਪਣਾ ਆਧਾਰ ਕਾਰਡ ਜਿਹੜਾ ਹੈ ਉਹ ਦਿਖਾਉਣਾ ਪੈਂਦਾ ਹੈ ਕਿ ਹਾਂ ਸਾਡੇ ਕੋਲ ਇੱਕ ਦਸਤਾਵੇਜ਼ ਹੈ ਆਧਾਰ ਕਾਰਡ ਦੇ ਰੂਪ ਦੇ ਵਿੱਚ ਕਿ ਅਸੀਂ ਵਸਨੀਕ ਹਾਂ ਇੱਥੋਂ ਦੇ, ਤਾਂ ਤੁਹਾਡਾ ਜਿਹੜਾ ਹੈ ਟਿਕਟ ਨਹੀਂ ਲੱਗਦਾ ਹੈ। ਸੋ ਉਹਦੇ ਉੱਪਰ ਜਿਹੜਾ ਹੈ 650 ਕਰੋੜ ਰੁਪਇਆ ਖਰਚ ਕੀਤਾ ਜਾਂਦਾ ਹੈ ਇੱਕ ਸਾਲ ਦਾ। ਅਤੇ ਜਿਹੜਾ ਇਹ ਗ੍ਰੀਨ ਟੈਕਸ ਨਵਾਂ ਭਗਵੰਤ ਮਾਨ ਸਰਕਾਰ ਲੈ ਕੇ ਆਈ ਹੈ, ਉਹਦੇ ਨਾਲ ਉਸ ਸਬਸਿਡੀ ਦਾ 10% ਵੀ ਜਿਹੜਾ ਹੈ ਉਹ ਕਵਰ ਨਹੀਂ ਹੁੰਦਾ ਹੈ, 10% ਹਿੱਸਾ ਵੀ ਜਿਹੜਾ ਹੈ ਨਹੀਂ ਬਣਦਾ ਹੈ। ਮਹਿਜ਼ 34 ਕਰੋੜ 40 ਲੱਖ ਰੁਪਇਆ ਹੀ ਇਸ ਨਵੇਂ ਟੈਕਸ ਨਾਲ ਸਰਕਾਰ ਨੂੰ ਆਮਦਨ ਹੋਣੀ ਹੈ। ਹੁਣ ਫਿਰ ਸਵਾਲ ਜਿਹੜਾ ਹੈ ਉਹ ਇਹ ਆ ਜਾਂਦਾ ਹੈ ਕਿ ਇਹ ਟੈਕਸ ਲਾਉਣ ਦੀ ਵਜ੍ਹਾ ਕੀ ਹੈ, ਕੀ ਲੋੜ ਪੈ ਗਈ ਜਿਹੜੀ ਹੈ ਉਹ ਸਰਕਾਰ ਨੂੰ ਇਸ ਟੈਕਸ ਲਾਉਣ ਦੀ। ਉਹਦਾ ਜਿਹੜਾ ਹੈ ਇੱਕ ਵਜ੍ਹਾ ਹੈ ਕਿ ਜਦੋਂ 2022 ਦੀਆਂ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ ਸੀ, ਚੋਣਾਂ ਹੋ ਰਹੀਆਂ ਸੀ ਪੰਜਾਬ ਦੀ ਨਵੀਂ ਸਰਕਾਰ ਬਣਨ ਵਾਸਤੇ, ਉਦੋਂ ਹੀ ਜਿਹੜਾ ਹੈ ਦਿੱਲੀ ਦੇ ਵਿੱਚ 10 ਸਾਲ ਪੁਰਾਣੀਆਂ ਡੀਜ਼ਲ ਦੀਆਂ ਗੱਡੀਆਂ ਜਿਹੜੀਆਂ ਨੇ ਉਹਨਾਂ ਦੇ ਉੱਪਰ ਬੈਨ ਜਿਹੜਾ ਹੈ ਉਹ ਲੱਗਿਆ ਸੀ। ਅਤੇ ਇਸ ਕਰਕੇ ਪੰਜਾਬ ਦੇ ਵਿੱਚ ਵੀ ਜਿਹੜੀ ਹੈ ਇਸ ਟੌਪਿਕ ਦੇ ਉੱਤੇ ਜਿਹੜੀ ਚਰਚਾ ਹੈ ਉਹ ਕਾਫੀ ਜ਼ਿਆਦਾ ਹੋ ਰਹੀ ਸੀ। ਅਤੇ ਜਦੋਂ ਚਰਚਾ ਹੋ ਰਹੀ ਸੀ ਤਾਂ ਉਹਦਾ ਇੱਕ ਪੱਖ ਇਹ ਵੀ ਸੀ, ਇੱਕ ਪਹਿਲੂ ਇਹ ਵੀ ਸੀ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਸੀਗੀ ਤੇ ਇਸ ਕਰਕੇ ਭਗਵੰਤ ਮਾਨ ਸਾਹਿਬ ਨੂੰ ਵੀ ਜਦੋਂ ਉਹ ਇਲੈਕਸ਼ਨਾਂ ਦੀਆਂ ਰੈਲੀਆਂ ਕਰਨ ਜਾਂਦੇ ਸੀ, ਰੋਡ ਸ਼ੋਅ ਕਰਨ ਜਾਂਦੇ ਸੀ, ਉੱਥੇ ਲੋਕਾਂ ਵੱਲੋਂ ਇਹ ਸਵਾਲ ਜਿਹੜਾ ਹੈ ਕਾਫੀ ਵਾਰ ਪੁੱਛਿਆ ਜਾਂਦਾ ਸੀ ਕਿ ਦਿੱਲੀ ਦੀ ਤਰਜ਼ ਦੇ ਉੱਤੇ ਹੀ ਕੀ ਪੰਜਾਬ ਦੇ ਵਿੱਚ ਵੀ ਤੁਸੀਂ 10 ਸਾਲ ਪੁਰਾਣੀਆਂ ਜਿਹੜੀਆਂ ਡੀਜ਼ਲ ਦੀਆਂ ਗੱਡੀਆਂ ਨੇ ਉਹਨਾਂ ਨੂੰ ਬੈਨ ਕਰ ਦੇਵੋਗੇ? ਕੀ ਜਿਹੜਾ ਹੈ ਪੰਜਾਬ ਦੇ ਵਿੱਚ ਵੀ 10 ਸਾਲ ਪੁਰਾਣੀ ਡੀਜ਼ਲ ਦੀ ਗੱਡੀ ਜਿਹੜੀ ਹੈ ਨਹੀਂ ਚੱਲੇਗੀ? ਇਹ ਜਿਹੜਾ ਹੈ ਲੋਕਾਂ ਦਾ ਬੜਾ ਤੌਖਲਾ ਸੀਗਾ। ਲੋਕ ਇਸ ਦੇ ਵਿਰੋਧ ਵਿੱਚ ਵੀ ਬਹੁਤ ਸੀਗੇ ਕਿ ਨਹੀਂ, ਇਹ ਡੀਜ਼ਲ ਦੀਆਂ ਗੱਡੀਆਂ ਤੇ ਬੈਨ ਨਹੀਂ ਲੱਗਣਾ ਚਾਹੀਦਾ ਹੈ। ਇਸੇ ਕਰਕੇ ਭਗਵੰਤ ਮਾਨ ਨੇ ਉਸ ਟਾਈਮ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਸੀਗਾ, ਉਹਨਾਂ ਨੂੰ ਪ੍ਰੋਮਿਸ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਬਣਦੀ ਹੈ, ਅਸੀਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਬਿਲਕੁਲ ਨਹੀਂ ਕਰਾਂਗੇ। ਪੰਜਾਬ ਦੇ ਵਿੱਚ 10 ਸਾਲ ਪੁਰਾਣੀਆਂ ਗੱਡੀਆਂ ਦੇ ਉੱਪਰ, ਜਿਹੜਾ ਡੀਜ਼ਲ ਦੀਆਂ ਗੱਡੀਆਂ ਨੇ, ਉਹਨਾਂ ਦੇ ਉੱਪਰ ਕੋਈ ਬੈਨ ਨਹੀਂ ਲੱਗੇਗਾ। ਦਿੱਲੀ ਵਿੱਚ ਵੀ ਜਿਹੜਾ ਹੈ ਇਹ ਬੈਨ ਜਿਹੜਾ ਲੱਗਿਆ ਸੀਗਾ, ਉਹ ਦਿੱਲੀ ਸਰਕਾਰ ਵੱਲੋਂ ਨਹੀਂ ਸੀਗਾ, ਉਹ ਵੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੇ ਸੁਪਰੀਮ ਕੋਰਟ ਜਿਹੜਾ ਹੈ ਉਹ ਅਦਾਲਤਾਂ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਸੀ, ਕਿਉਂਕਿ ਦਿੱਲੀ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਪ੍ਰਦੂਸ਼ਣ ਦਾ ਜਿਹੜਾ ਲੈਵਲ ਹੈ ਉਹ ਕਾਫੀ ਵਧਿਆ ਹੋਇਆ ਹੈ। ਹਰ ਸਾਲ ਹੀ ਖਾਸ ਕਰ ਸਰਦੀਆਂ ਦੇ ਨਵੰਬਰ ਦੇ ਮਹੀਨੇ ਦੇ ਵਿੱਚ, ਅਕਤੂਬਰ ਨਵੰਬਰ ਦੇ ਵਿੱਚ ਉੱਥੇ ਪ੍ਰਦੂਸ਼ਣ ਦਾ ਲੈਵਲ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤੇ ਹੋਰ ਜਿਹੜੇ ਢੰਗ ਨੇ ਅਪਣਾਏ ਜਾਂਦੇ ਨੇ ਪ੍ਰਦੂਸ਼ਣ ਨੂੰ ਘੱਟ ਕਰਨ ਦੇ, ਉਹਦੇ ਨਾਲ ਨਾਲ ਇੱਕ ਇਹ ਵੀ ਜਿਹੜਾ ਹੈ ਉਹ ਢੰਗ ਵਰਤਿਆ ਗਿਆ ਸੀਗਾ ਕਿ ਪੁਰਾਣੀਆਂ ਜਿਹੜੀਆਂ ਡੀਜ਼ਲ ਦੀਆਂ ਗੱਡੀਆਂ ਨੇ, 10 ਸਾਲ ਪੁਰਾਣੀਆਂ ਨੇ, ਉਹਨਾਂ ਨੂੰ ਦਿੱਲੀ ਦੇ ਵਿੱਚ ਚਲਾਉਣ ਤੋਂ ਮਨ੍ਹਾ ਕਰ ਦਿੱਤਾ ਜਾਵੇ, ਬੈਨ ਲਗਾ ਦਿੱਤਾ ਜਾਵੇ। ਤੋ ਇਹ ਜਿਹੜਾ ਹੈ ਪ੍ਰਦੂਸ਼ਣ ਨੂੰ ਰੋਕਣ ਕਰਕੇ ਜਿਹੜਾ ਹੈ ਉਹ ਦਿੱਲੀ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ। ਹੁਣ ਜਿਹੜੀ ਗੱਲ ਇਹ ਹੈ ਕਿ ਕੀ ਜਿਹੜਾ ਹੈ ਇਹ ਗ੍ਰੀਨ ਟੈਕਸ ਲਾਉਣ ਨਾਲ ਪੰਜਾਬ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੈ ਉਹ ਘਟ ਜਾਏਗਾ? ਕੀ 34 ਕਰੋੜ ਰੁਪਇਆ ਜਿਹੜਾ ਕਮਾ ਕੇ ਪੰਜਾਬ ਸਰਕਾਰ ਬਹੁਤ ਜ਼ਿਆਦਾ ਜਿਹੜਾ ਹੈ ਉਹ ਫਾਈਨੈਂਸ਼ੀਅਲ ਆਪਣਾ ਸਥਿਤੀ ਨੂੰ ਜਿਹੜਾ ਹੈ ਬਿਹਤਰ ਕਰ ਲਵੇਗੀ? ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦਾ ਜਿਹੜਾ ਵਿੱਤੀ ਸੰਕਟ ਹੈ ਬਹੁਤ ਵੱਡਾ ਹੈ। ਤੋ ਕੀ ਜਿਹੜਾ 34 ਕਰੋੜ ਰੁਪਇਆ ਇਹਨਾਂ ਟੈਕਸਾਂ ਤੋਂ ਮਿਲੇਗਾ, ਉਹਦੇ ਨਾਲ ਵਿੱਤੀ ਜਿਹੜਾ ਹੈ ਉਹ ਮਸਲਾ ਹੱਲ ਹੋ ਜਾਏਗਾ? ਪ੍ਰਦੂਸ਼ਣ ਦਾ ਮਸਲਾ ਵੀ ਜਿਹੜਾ ਉਹ ਹੱਲ ਨਹੀਂ ਹੁੰਦਾ, ਪੈਸੇ ਦਾ ਜਿਹੜਾ ਮਸਲਾ ਹੈ, ਵਿੱਤੀ ਸੰਕਟ ਵੀ ਉਹ ਹੱਲ ਨਹੀਂ ਹੁੰਦਾ, ਫਿਰ ਇਹ ਜਿਹੜਾ ਟੈਕਸ ਲਾਉਣ ਦੀ ਲੋੜ ਕੀ ਸੀ, ਇਹਦੀ ਵਜ੍ਹਾ ਕੀ ਸੀ? ਜਾਂ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਜਿਹੜਾ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਖਤਰਾ ਸੀ ਕਿ ਸ਼ਾਇਦ ਕੋਈ ਅਦਾਲਤਾਂ ਵੱਲੋਂ ਹੀ ਜਿਹੜਾ ਹੈ ਇਹ ਦਖਲ ਨਾ ਦੇ ਦਿੱਤਾ ਜਾਵੇ ਤੇ ਇਸ ਤਰ੍ਹਾਂ ਦਾ ਕੋਈ ਜਿਹੜਾ ਹੈ ਉਹ ਫੈਸਲਾ ਸੁਣਾ ਦਿੱਤਾ ਜਾਵੇ ਕਿ ਸਰਕਾਰ ਕੁਛ ਨਹੀਂ ਕਰ ਰਹੀ ਹੈ ਪ੍ਰਦੂਸ਼ਣ ਨੂੰ ਘਟਾਉਣ ਵਾਸਤੇ, ਤੇ ਉਹ ਇਹੋ ਜਿਹਾ ਫੈਸਲਾ ਜਿਹੜਾ ਲਾਗੂ ਕਰਨ ਲਈ ਕਹਿ ਦੇਵੇ ਜਿਹੜਾ ਕਿ ਲੋਕਾਂ ਦੇ ਵਿੱਚ ਕਬੂਲ ਨਾ ਹੋਵੇ ਜਾਂ ਲੋਕਾਂ ਨੂੰ ਚੰਗਾ ਨਾ ਲੱਗੇ ਜਾਂ ਲੋਕ ਜਿਹਦਾ ਵਿਰੋਧ ਕਰਨ। ਸੋ ਉਸ ਸਥਿਤੀ ਤੋਂ ਬਚਣ ਲਈ ਜਿਹੜਾ ਹੈ ਸਰਕਾਰ ਨੇ ਕੋਈ ਕਦਮ ਚੱਕਣ ਦੀ ਕੋਸ਼ਿਸ਼ ਕੀਤੀ ਹੈ। ਦੂਸਰਾ ਪਹਿਲੂ ਜਿਹੜਾ ਇਹ ਵੀ ਹੈ ਕਿ ਜਿਹੜੀ ਵਲੰਟਰੀ ਸਕ੍ਰੈਪ ਪਾਲਿਸੀ ਜਿਹੜੀ ਹੈ ਉਹ ਸਰਕਾਰ ਲੈ ਕੇ ਆਈ ਸੀ, ਉਹਦਾ ਵੀ ਜਿਹੜਾ ਹੈ ਕੋਈ ਖਾਸ ਅਸਰ ਜਿਹੜਾ ਹੈ ਪੰਜਾਬ ਦੇ ਲੋਕਾਂ 'ਤੇ ਦਿਖਾਈ ਨਹੀਂ ਦਿੱਤਾ ਹੈ। ਉਹ ਜਿਹੜੀ ਪਾਲਿਸੀ ਆ ਉਹ ਕਾਮਯਾਬ ਬਿਲਕੁਲ ਨਹੀਂ ਹੋਈ ਹੈਗੀ। ਤੋ ਇਸ ਕਰਕੇ ਜਿਹੜਾ ਹੈ ਇਹ ਢੰਗ ਅਪਣਾਇਆ ਗਿਆ ਹੈ ਕਿ ਇਹਦੇ ਨਾਲ ਜਿਹੜਾ ਹੈ ਲੋਕਾਂ ਨੂੰ ਪੁਰਾਣੇ ਆਪਣੇ ਵਾਹਨ ਜਿਹੜੇ ਨੇ ਉਹ ਬਦਲਣ ਦੇ ਲਈ ਉਤਸ਼ਾਹਿਤ ਕੀਤਾ ਜਾਵੇ, ਪ੍ਰੇਰਿਆ ਜਾਵੇ ਕਿ ਉਹ ਜਿਹੜੇ ਨੇ ਨਵੇਂ ਵਾਹਨ ਜਿਹੜੇ ਨੇ ਉਹ ਖਰੀਦਣ, ਪੁਰਾਣੇ ਵਾਹਨ ਨਾ ਵਰਤਣ। ਸੋ ਇਹ ਜਿਹੜਾ ਹੈ ਇਸ ਟੈਕਸ ਨੂੰ ਲਾਉਣ ਦਾ ਜਿਹੜਾ ਕਾਰਨ ਹੈ, ਸਰਕਾਰ ਦਾ ਇਹ ਮੰਨਣਾ ਹੈ, ਕੁਝ ਸਰਕਾਰ ਦੇ ਅਧਿਕਾਰੀਆਂ ਦੇ ਕਹਿਣ ਮੁਤਾਬਿਕ, ਕਿ ਜੇ 4000 ਤੋਂ 6000 ਦਾ ਸਾਲ ਦਾ ਨਵਾਂ ਖਰਚਾ ਜਿਹੜਾ ਵਾਧੂ ਬੋਝ ਹੈ ਉਹ ਬੰਦੇ ਉੱਪਰ ਪਏਗਾ ਤਾਂ ਲੋਕ ਜਿਹੜਾ ਹੈ ਉਹ ਇਹ ਸੋਚਣਗੇ ਕਿ ਇਹਦੇ ਨਾਲੋਂ ਤਾਂ ਨਵਾਂ ਗੱਡੀ ਹੀ ਖਰੀਦ ਲੈਣੀ ਜਿਹੜੀ ਹੈ ਉਹ ਬਿਹਤਰ ਹੈ। ਹੁਣ ਇਹ ਅਨੁਮਾਨ ਇਹਨਾਂ ਦਾ ਕਿੰਨਾ ਕੁ ਸਹੀ ਹੈ ਕਿ 4-6 ਹਜ਼ਾਰ ਰੁਪਇਆ ਜਿਹੜਾ ਹੈ ਸਾਲ ਦਾ ਖਰਚਣ ਨਾਲੋਂ ਉਹ ਕਈ ਲੱਖ ਰੁਪਇਆ ਖਰਚ ਕੇ ਜਿਹੜਾ ਹੈ ਗੱਡੀ ਨਵੀਂ ਲੈਣਾ ਪਸੰਦ ਕਰਨਗੇ, ਜੇ ਉਹਨਾਂ ਦੀ ਪੁਰਾਣੀ ਗੱਡੀ ਜਿਹੜੀ ਹੈ ਸਹੀ ਹਾਲਾਤ ਵਿੱਚ ਚੱਲ ਰਹੀ ਹੈ, ਕੋਈ ਉਹਨਾਂ ਨੂੰ ਤਕਲੀਫ ਨਹੀਂ ਦੇ ਰਹੀ ਹੈ। ਕਿਉਂ ਫਿਰ ਕੀ 4 ਜਾਂ 6 ਹਜ਼ਾਰ ਰੁਪਇਆ ਜਿਹੜਾ ਹੈ ਉਹ ਲੱਖਾਂ ਰੁਪਏ ਦੇ ਖਰਚ ਨਾਲੋਂ ਉਹਨਾਂ ਨੂੰ ਜ਼ਿਆਦਾ ਲੱਗੇਗਾ? ਇੰਨਾ ਵੱਡਾ ਜਿਹੜਾ ਬੋਝ ਹੈ ਉਹ ਆਪਣੇ ਉੱਪਰ ਉਹ ਮੰਨਣਗੇ ਕਿ ਹਾਂ, ਸਾਡੀ ਜੇਬ ਦੇ ਵਿੱਚ ਇੰਨਾ ਵੱਡਾ ਬੋਝ ਪੈ ਰਿਹਾ ਹੈ। ਸੋ ਇਹਦੇ ਪਿੱਛੇ ਸੋਚ ਕੀ ਹੈ, ਉਹ ਬਹੁਤੀ ਜ਼ਿਆਦਾ ਜਿਹੜੀ ਹੈ ਉਹ ਸਮਝ ਨਹੀਂ ਆ ਰਹੀ ਕਿ ਇਹਦਾ ਫਾਇਦਾ ਕੀ ਸਰਕਾਰ ਨੂੰ ਹੋਵੇਗਾ, ਕੀ ਵਾਤਾਵਰਨ ਨੂੰ ਹੋਵੇਗਾ, ਕੀ ਲੋਕਾਂ ਨੂੰ ਹੋਵੇਗਾ। ਕਿਸੇ ਵੀ ਜਿਹੜਾ ਸਵਾਲ ਦਾ ਕੋਈ ਜਿਹੜਾ ਸਾਫ਼-ਸਾਫ਼ ਉੱਤਰ ਹੈ ਉਹ ਮਿਲਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਪਰ ਹਾਂ, ਪੰਜਾਬ ਦੇ ਲੋਕਾਂ ਦੇ ਉੱਪਰ ਇੱਕ ਨਵਾਂ ਟੈਕਸ ਜਿਹੜਾ ਹੈ ਗ੍ਰੀਨ ਟੈਕਸ ਦੇ ਰੂਪ ਦੇ ਵਿੱਚ ਜ਼ਰੂਰ ਲੱਗ ਗਿਆ ਹੈ। ਧੰਨਵਾਦ।